ਬੇਜ਼ਮੀਨੇ ਕਿਸਾਨ ਹੈ ਜੀ, ਅਸੀਂ ਠੇਕੇ ਤੇ ਲੈ ਕੇ ਜ਼ਮੀਨਾਂ ਜਿਹੜੇ ਸਬਜ਼ੀਆਂ ਦੀ ਕਾਸ਼ਤ ਕਰਦੇ ਹਾਂ। ਅਸੀਂ ਸਾਲ ਦੇ ਲਗਭਗ ਲੱਖ ਰੁਪਈਆ ਸਾਡੇ ਠੇਕਾ ਲੱਖ ਤੋਂ ਉੱਤੇ ਹੀ ਚੱਲੀ ਜਾਂਦਾ। ਜਿਹੜਾ ਪਹਿਲਾਂ ਝੋਨਾ ਲਾਇਆ ਸੀ, ਝੋਨਾ ਵੀ ਨਹੀਂ ਵਿਕਿਆ ਚੰਗੀ ਤਰ੍ਹਾਂ ਮੰਡੀਆਂ ਦੇ ਵਿੱਚ, ਤੇ ਜ਼ਿਆਦਾ ਟਾਈਮ ਮੰਡੀਆਂ 'ਚ ਪਏ ਕਰਕੇ ਉਹ ਖਰਾਬ ਹੋ ਗਿਆ ਤੇ ਕੁਝ ਉਹਦਾ ਝਾੜ ਹੈ ਜਿਹੜਾ ਉਹ ਘਟ ਗਏ ਝੋਨਿਆਂ ਦੇ ਤੇ ਰੇਟ ਵੀ ਘਟ ਗਏ ਉਹਨਾਂ ਦੇ। ਤੇ ਇਸ ਵਾਰ ਝੋਨੇ 'ਚ ਵੀ ਘਾਟਾ ਪਿਆ 250-300 ਨੂੰ ਕਰੇਟ। ਤੇ ਉਸ ਤੋਂ ਬਾਅਦ ਆ ਜੰਗ ਦਾ ਮਾਹੌਲ ਬਣ ਗਿਆ ਤੇ ਸਾਡਾ ਸ੍ਰੀਨਗਰ ਤੇ ਜੰਮੂ ਟਮਾਟਰ ਜ਼ਿਆਦਾ ਜਾਂਦਾ ਸੀ ਤੇ ਉਹ ਵੀ ਬੰਦ ਹੋ ਗਿਆ। ਜੇਕਰ ਇਹ ਜ਼ਿਆਦਾ ਧੁੱਪ ਲੱਗ ਜੇ ਇਹ ਤਾਂ ਵੀ ਖਰਾਬ ਹੋ ਜਾਂਦਾ ਜੀ। ਜੇਕਰ ਜ਼ਿਆਦਾ ਇਹ ਵਰਖਾ ਪੈ ਜੇ ਇਸ ਤੇ, ਇਹ ਤਾਂ ਵੀ ਖਰਾਬ ਹੋ ਜਾਂਦਾ ਜੀ। ਜੇਕਰ ਇਹ ਜ਼ਿਆਦਾ ਟਾਈਮ ਇਹਨੂੰ ਚੁਗਿਆ ਨਾ ਜਾਵੇ, 2-4 ਦਿਨ ਲੰਘ ਜਾਣ, ਇਹ ਤਾਂ ਵੀ ਖਰਾਬ ਹੋ ਜਾਂਦਾ ਜੀ।
ਇਸ ਵਕਤ ਅਸੀਂ ਖੜੇ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਘੁੰਗਿਆਣਾ ਦੇ ਵਿੱਚ, ਕਿਉਂਕਿ ਗੱਲ ਕਰੀਏ ਇਸ ਪਿੰਡ ਦੇ ਵਿੱਚ ਲਗਾਤਾਰ ਹਰ ਵਾਰ ਜਿਹੜੇ ਹੈਗੇ ਆ ਬੇਜ਼ਮੀਨੇ ਲੋਕ ਨੇ ਜਿਹੜੇ ਠੇਕੇ ਤੇ ਪੈਲੀ ਲੈ ਕੇ ਗੋਭੀ ਅਤੇ ਟਮਾਟਰ ਦੀ ਕਾਸ਼ਤ ਕਰਦੇ ਆ। ਇਸ ਵਾਰ ਜਿਵੇਂ ਕਿ ਦੇਸ਼ ਦੇ ਵਿੱਚ ਜੰਗ ਦਾ ਮਾਹੌਲ ਸੀਗਾ ਤੇ ਦੂਜੇ ਪਾਸੇ ਬੇਰੁੱਤੀਆਂ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ, ਇਸ ਕਾਰਨ ਜਿਹੜੀ ਟਮਾਟਰ ਦਾ ਕਾਫੀ ਨੁਕਸਾਨ ਹੋ ਰਿਹਾ। ਸਾਡੇ ਨਾਲ ਕਿਸਾਨ ਮੌਜੂਦ ਨੇ। ਹਾਂਜੀ ਬਾਈ ਜੀ, ਕੀ ਨਾਂ ਤੁਹਾਡੇ?
ਮੇਰਾ ਨਾਮ ਪ੍ਰਕਾਸ਼ ਸਿੰਘ ਹੈ ਜੀ, ਪਿੰਡ ਘੁੰਗਿਆਣਾ, ਜ਼ਿਲ੍ਹਾ ਫਰੀਦਕੋਟ ਡਿਸਟ੍ਰਿਕਟ।
ਪ੍ਰਕਾਸ਼ ਜੀ, ਕੀ ਸਮੱਸਿਆ ਜਿਹੜੀ ਅੱਜ ਕੱਲ੍ਹ ਤੁਹਾਨੂੰ ਸਾਹਮਣੇ ਆ ਰਹੀ ਹੈ, ਕਿਉਂਕਿ ਤੁਸੀਂ ਇੱਥੇ ਵੇਖਿਆ ਜਾਂਦਾ ਕਿ ਆਮ ਗੋਭੀ ਤੇ ਟਮਾਟਰ ਦੀ ਜਿਹੜੀ ਕਾਸ਼ਤ ਜ਼ਿਆਦਾ ਕਰਦੇ ਤੇ?
ਦੇਖੋ ਜੀ, ਅਸੀਂ ਨਾ ਬੇਜ਼ਮੀਨੇ ਕਿਸਾਨ ਹੈ ਜੀ, ਅਸੀਂ ਠੇਕੇ ਤੇ ਲੈ ਕੇ ਜ਼ਮੀਨਾਂ ਜਿਹੜੇ ਸਬਜ਼ੀਆਂ ਦੀ ਕਾਸ਼ਤ ਕਰਦੇ ਹਾਂ। ਅਸੀਂ ਸਾਲ ਦੇ ਲਗਭਗ ਲੱਖ ਰੁਪਈਆ ਸਾਡੇ ਠੇਕਾ ਲੱਖ ਤੋਂ ਉੱਤੇ ਹੀ ਚੱਲੀ ਜਾਂਦਾ। ਤੇ ਜਿਹੜਾ ਪਹਿਲਾਂ ਝੋਨਾ ਲਾਇਆ ਸੀ, ਝੋਨਾ ਵੀ ਨਹੀਂ ਵਿਕਿਆ ਚੰਗੀ ਤਰ੍ਹਾਂ ਮੰਡੀਆਂ ਦੇ ਵਿੱਚ, ਤੇ ਜ਼ਿਆਦਾ ਟਾਈਮ ਮੰਡੀਆਂ 'ਚ ਪਏ ਕਰਕੇ ਉਹ ਖਰਾਬ ਹੋ ਗਿਆ ਤੇ ਕੁਝ ਉਹਦਾ ਝਾੜ ਹੈ ਜਿਹੜਾ ਉਹ ਘਟ ਗਏ ਝੋਨਿਆਂ ਦੇ ਤੇ ਰੇਟ ਵੀ ਘਟ ਗਏ ਉਹਨਾਂ ਦੇ। ਤੇ ਇਸ ਵਾਰ ਝੋਨੇ 'ਚ ਵੀ ਘਾਟਾ ਪਿਆ ਤੇ ਮੁੜ ਉਸ ਤੋਂ ਬਾਅਦ ਗੋਭੀ ਲਾਈ ਸੀ, ਗੋਭੀ ਵੀ ਜ਼ਿਆਦਾ ਪੰਜਾਬ ਦੇ ਵਿੱਚ ਲੱਗਣ ਕਾਰਨ ਜਿਹੜੇ ਗੋਭੀ ਦਾ ਰੇਟ ਹੈ ਜਿਹੜਾ ਉਹ ਵੀ ਬਿਲਕੁਲ ਹੀ ਖਤਮ ਹੋ ਗਿਆ। ਸਾਰੇ ਅਸੀਂ 24 ਕਿੱਲੇ ਆ ਠੇਕੇ ਤੇ, 24 ਦੇ 24 ਕਿੱਲੇ ਅਸੀਂ ਵਾਹਣ ਖੇਤ ਦੇ ਵਿੱਚ ਹੀ ਵਾਹੀ ਸੀ ਗੋਭੀ। ਤੇ ਉਸ ਤੋਂ ਬਾਅਦ ਅਸੀਂ ਇਹ ਟਮਾਟਰ ਲਾਇਆ ਜੀ। ਟਮਾਟਰ ਦੇ ਮਹਿੰਗੀਆਂ ਰੇਹਾਂ ਸਪਰੇਹਾਂ ਖਰਚੇ, ਹੋਰ ਵੀ ਆਪਣੇ ਲੇਬਰ ਦੇ ਖਰਚੇ ਤੇ ਹੋਰ ਵੀ ਜੋ ਤੇਲ ਲੱਗਦਾ ਇੱਥੇ, ਤੇ ਉਹ ਕਿਸੇ ਤਰ੍ਹਾਂ ਦਾ ਕੋਈ ਵੀ ਹੱਲ ਨਹੀਂ ਹੋ ਰਿਹਾ ਜੀ। ਤੇ ਆਹ ਇੱਕ ਬੇਮੌਸਮੀ ਵਰਖਾ ਹੋ ਰਹੀ ਹੈ, ਇਹਦੇ ਨਾਲ ਟਮਾਟਰ ਸਾਰਾ ਖਰਾਬ ਹੋ ਰਿਹਾ ਖੇਤਾਂ ਦੇ ਵਿੱਚ। ਜਿਹੜਾ ਪਹਿਲਾਂ ਥੋੜ੍ਹਾ ਬਹੁਤਾ ਸਟਾਰਟ ਦੇ ਵਿੱਚ ਵਿਕਣ ਲੱਗਾ ਸੀ ਕੋਈ 250-300 ਨੂੰ ਕਰੇਟ, ਤੇ ਉਸ ਤੋਂ ਬਾਅਦ ਆ ਜੰਗ ਦਾ ਮਾਹੌਲ ਬਣ ਗਿਆ ਤੇ ਸਾਡਾ ਸ੍ਰੀਨਗਰ ਤੇ ਜੰਮੂ ਟਮਾਟਰ ਜ਼ਿਆਦਾ ਜਾਂਦਾ ਸੀ ਤੇ ਉਹ ਵੀ ਬੰਦ ਹੋ ਗਿਆ ਆ ਜੰਗ ਦੇ ਮਾਹੌਲ ਕਰਕੇ। ਤੇ ਇਸ ਕਰਕੇ ਜਿਹੜਾ ਬੇਮੌਸਮੀ ਇੱਕ ਵਰਖਾ ਹੋ ਗਈ ਹੈ, ਇਸ ਕਰਕੇ ਜਿਹੜਾ ਸਾਡਾ ਟਮਾਟਰ ਬਹੁਤ ਜ਼ਿਆਦਾ ਖਰਾਬ ਹੋ ਰਿਹਾ। ਸਾਡੇ ਹੱਥ
ਸਮੱਸਿਆ ਕੀ ਆਈ ਹੈ ਟਮਾਟਰ ਨੂੰ, ਦਿਖਾਉਣਾ ਚਾਹੋਗੇ ਕਿਵੇਂ?
ਹਾਂਜੀ, ਸਾਰੇ ਇੱਥੋਂ ਸਫਾਈ ਕੀਤੀ ਹੋਈ ਹੈ ਜੀ ਲੇਬਰ ਨੇ। ਇਸ ਤਰ੍ਹਾਂ ਖਰਾਬ ਹੋਇਆ ਜੀ, ਇਸ ਤਰ੍ਹਾਂ ਮੀਂਹ ਦੇ ਨਾਲ ਹੈ ਜਿਹੜਾ ਉਹ ਖਰਾਬ ਹੋ ਜਾਂਦਾ ਜੀ ਇਹ ਸਾਰਾ ਟਮਾਟਰ।
ਗਲ ਜਾਂਦਾ ਪਾਣੀ ਦੇ ਨਾਲ।
ਤੇ ਇਹਨੂੰ ਜੇਕਰ ਧੁੱਪ ਪੈਂਦੀ ਹੈ, ਫੇਰ ਵੀ ਨੁਕਸਾਨ ਹੁੰਦਾ ਇਹਦਾ?
ਹਾਂਜੀ, ਇਹ ਜੇਕਰ ਇਹ ਜ਼ਿਆਦਾ ਧੁੱਪ ਲੱਗ ਜੇ, ਇਹ ਤਾਂ ਵੀ ਖਰਾਬ ਹੋ ਜਾਂਦਾ ਜੀ। ਜੇਕਰ ਜ਼ਿਆਦਾ ਇਹ ਵਰਖਾ ਪੈ ਜੇ ਇਸ ਤੇ, ਇਹ ਤਾਂ ਵੀ ਖਰਾਬ ਹੋ ਜਾਂਦਾ ਜੀ। ਜੇਕਰ ਇਹ ਜ਼ਿਆਦਾ ਟਾਈਮ ਇਹਨੂੰ ਚੁਗਿਆ ਨਾ ਜਾਵੇ, 2-4 ਦਿਨ ਲੰਘ ਜਾਣ, ਇਹ ਤਾਂ ਵੀ ਖਰਾਬ ਹੋ ਜਾਂਦਾ ਜੀ।
ਤੇ ਮੰਡੀਕਰਨ ਦਾ ਕਿਵੇਂ ਹੈਗਾ ਕਿ ਖਰੀਦਿਆ ਜਾ ਰਿਹਾ ਕਿ ਨਹੀਂ ਹੁਣ ਖਰੀਦਿਆ ਜਾ ਰਿਹਾ?
ਨਹੀਂ ਜੀ, ਮੰਡੀਆਂ 'ਚ ਤਾਂ ਨਾਂ ਦੇ ਮਾਤਰ ਖਰੀਦਿਆ ਜਾਂਦਾ ਜੀ, ਕਿਉਂਕਿ ਵਪਾਰੀ ਜਿਹੜਾ ਉਹ ਹੈ ਨਹੀਂਗਾ, ਡਰਦਾ ਵੀ ਸਾਨੂੰ ਘਾਟਾ ਨਾ ਪੈ ਜੇ। ਸਾਡੀ ਮਜਬੂਰੀ ਹੈ ਜੀ, ਸਾਨੂੰ ਤਾਂ ਇਹ ਤੋੜਨਾ ਹੀ ਪੈਂਦਾ, ਕਿਉਂਕਿ ਸਾਡੇ 10 ਜੂਨ ਤੱਕ ਹੀ ਜ਼ਮੀਨਾਂ ਸਾਡੇ ਕੋਲ ਠੇਕੇ ਤੇ, ਉਸ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਜ਼ਮੀਨਾਂ ਜਿਹੜੀਆਂ ਵਿਹਲੀਆਂ ਕਰਕੇ ਦੇਣੀਆਂ ਜੀ।
ਕੀ ਹੁਣ ਪੂਰੀ ਭਰਪਾਈ ਤੁਹਾਡੀ ਹੋ ਗਈ ਆ ਕਿ ਨਹੀਂ ਇਸ ਵਾਰ ਹੋਈ?
ਨਹੀਂ ਜੀ, ਕਿਸੇ ਤਰ੍ਹਾਂ ਵੀ ਕੋਈ ਅੱਧ ਤੱਕ ਨਹੀਂ ਪਹੁੰਚੇ, ਕਿਉਂਕਿ ਲੱਖ ਰੁਪਈਆ ਠੇਕਾ ਤੇ ਲੱਖ ਹੀ ਰੁਪਈਆ ਫਸਲਾਂ ਤਿੰਨ, ਝੋਨਾ, ਗੋਭੀ ਤੇ ਟਮਾਟਰ, ਇਹਦੇ ਬੀਜ, ਰੇਹਾਂ ਸਪਰੇਆਂ, ਜਿਹੜਾ ਲੱਖ ਰੁਪਈਆ ਉੱਤੇ ਖਰਚਾ ਆ ਜਾਂਦਾ 2 ਲੱਖ, ਤੇ ਅਸੀਂ ਸਿਰਫ 50-60 ਹਜ਼ਾਰ ਰੁਪਈਆ ਹੀ ਹਜੇ ਸ਼ਾਇਦ ਆਇਆ ਹੋਣਾ ਝੋਨੇ ਦਾ, ਤੇ ਗੋਭੀ ਤਾਂ ਅਸੀਂ ਬਿਲਕੁਲ ਨਹੀਂ ਵੇਚੀ, ਤੇ ਆਹ ਟਮਾਟਰਾਂ ਦਾ ਕੰਮ ਚਾਲੂ ਹੋਇਆ ਸੀ ਹੁਣ ਤੇ।
ਤੇ ਕੀ ਇਹ ਮੰਡੀਕਰਨ ਨੂੰ ਲੈ ਕੇ ਜਾਂ ਕੋਈ ਜਿਵੇਂ ਅੱਜ ਕੱਲ੍ਹ ਕੋਈ ਫੈਕਟਰੀਆਂ ਹੈਗੀਆਂ, ਉਹਨਾਂ ਨਾਲ ਫਿਰ ਤਾਲੁਕਾਤ ਤੁਹਾਡਾ ਕੋਈ ਹੁੰਦਾ ਇਹ ਟਮਾਟਰ ਨੂੰ ਅੱਗੇ ਵੇਚਣ ਲਈ?
ਨਹੀਂ, ਤਾਲੁਕਾ ਤਾਂ ਹੁੰਦਾ ਜੀ, ਉਹਨਾਂ ਦਾ ਰੇਟ ਇੱਕ ਤਾਂ ਬਹੁਤ ਘੱਟ ਹੁੰਦਾ ਜੀ, ਇੱਕ ਉਹ ਬਿਲਕੁਲ ਲਾਲ ਟਮਾਟਰ ਤੇ ਸਾਫ਼ ਟਮਾਟਰ ਲੈਂਦੇ ਆ ਜੀ। ਇੱਕ ਆਪਣੇ ਪੰਜਾਬ ਦੇ ਵਿੱਚ ਵੱਡੀਆਂ ਫੈਕਟਰੀਆਂ ਜਿਹੜੀਆਂ ਨਾ ਹੋਣ ਦਾ ਕਾਰਨ ਵੀ ਇਹ ਜ਼ਿਆਦਾ ਘੱਟ ਹੈ ਜੀ। ਇਹ ਹਿਮਾਚਲ ਦੇ ਵਿੱਚ ਹੈ ਜੀ ਟਾਹਲੀਵਾਲ ਫੈਕਟਰੀ, ਉਹ ਉੱਥੇ ਸਾਨੂੰ ਜਿਹੜਾ ਕਿਰਾਇਆ ਜਿਹੜਾ ਉਹ ਅੱਧ ਕਿਰਾਇਆ ਪੈ ਜਾਂਦਾ ਜੀ, 6 ਰੁਪਏ ਕਿਲੋ ਦੇ ਹਿਸਾਬ ਨਾਲ ਲੈਂਦੇ ਉਹ, 2.5-3 ਰੁਪਏ ਦਾ ਕਿਰਾਇਆ ਪੈ ਜਾਂਦਾ ਜੀ, ਕੁਛ 1.5 ਰੁਪਈਆ ਇਹ ਲੇਬਰ ਦਾ ਪੈ ਜਾਂਦਾ ਜੀ। ਸਾਡੇ ਪੱਲੇ ਕੁਛ ਨਹੀਂ, 1 ਰੁਪਈਆ ਜਾਂ 1.5 ਰੁਪਈਏ ਪੈਂਦਾ ਜੀ ਕਿਸਾਨ ਦੇ ਪੱਲੇ।
ਤੇ ਸਰਕਾਰਾਂ ਕਿਸੇ ਵੀ ਸਮੇਂ ਦੀ ਗੱਲ ਕੀਤੀ ਹੋਵੇ, ਕਾਫੀ ਲੰਬੇ ਸਮੇਂ ਬੀਜਦੇ ਆ ਰਹੇ ਹੋ, ਕੀ ਉਹ ਸਰਕਾਰਾਂ ਹੱਥ ਫੜਦੀਆਂ ਫਿਰ?
ਨਹੀਂ ਜੀ, ਸਰਕਾਰਾਂ ਨੇ ਜਿਹੜੇ ਬੇਜ਼ਮੀਨੇ ਕਿਸਾਨ ਜੀ, ਨਾ ਕਿਸੇ ਤਰ੍ਹਾਂ ਦਾ ਕੋਈ ਕਰਜ਼ਾ, ਨਾ ਕਿਸੇ ਤਰ੍ਹਾਂ ਦਾ ਕੋਈ ਮੁਆਵਜ਼ਾ, ਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਬਾਗਬਾਨੀ, ਖੇਤੀਬਾੜੀ ਵਿਭਾਗ ਜਾਂ ਕਿਸੇ ਆਉਂਦੇ ਆ ਜ਼ਰੂਰ, ਲੇਕਿਨ ਮਦਦ ਕਿਸੇ ਤਰ੍ਹਾਂ ਦੀ ਕੋਈ ਨਹੀਂ ਹੋਈ ਜੀ।
ਤਾਂ ਹੋਰ ਵੀ ਸਾਡੇ ਕਿਸਾਨ ਮੌਜੂਦ ਨੇ, ਆਜੋ। ਹਾਂਜੀ, ਹਾਂ ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਂ ਗੁਰਦਾਸ ਸਿੰਘ ਜੀ।
ਗੁਰਦਾਸ ਸਿੰਘ ਜੀ, ਕਿਵੇਂ ਦੇ ਇਸ ਵਾਰ ਫਿਰ ਨੁਕਸਾਨ ਕਿੰਨਾ ਕੁ ਪੈ ਰਿਹਾ ਤੁਹਾਨੂੰ?
ਨੁਕਸਾਨ ਬਹੁਤ ਪੈ ਰਿਹਾ ਜੀ।
ਹਾਂਜੀ।
ਨੁਕਸਾਨ ਬਹੁਤ ਜ਼ਿਆਦਾ ਹੈ, ਮੀਂਹ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਤੇ ਠੇਕਾ ਵੀ ਨਹੀਂ ਪੂਰਾ ਹੋਇਆ ਐਤਕੀ ਦਾ ਜੀ।
ਤੇ ਠੇਕੇ ਵਾਲੇ ਫਿਰ ਕੋਈ ਘਾਟਾ ਛੱਡਦੇ ਆ ਕਿ ਨਹੀਂ, ਕਿ ਪੂਰਾ ਆਪਦਾ ਲੈ ਲੈਂਦੇ ਆ?
ਨਹੀਂ ਜੀ, ਉਹ ਤਾਂ ਪੂਰਾ ਹੀ ਲੈਂਦੇ ਜੀ, ਉਹਨਾਂ ਨੇ ਕਾਹਦਾ ਛੱਡਣਾ ਜੀ।
ਤੇ ਐਤਕੀ ਵਾਰ ਕਿੰਨਾ ਕੁ ਮੀਂਹ ਨਾਲ, ਜਿਵੇਂ ਮੀਂਹ ਨਾਲ ਹੁਣ ਵੇਖਿਆ ਗਿਆ ਤੇ ਫਿਰ ਹੁਣ ਜਿਹੜੀ ਫਸਲ ਲੱਗੀ ਆ, ਕੀ ਇਹ ਤੁਹਾਡੇ ਭਰਪਾਈ ਕਰ ਪਾਊਗੀ ਕਿ ਨਹੀਂ ਪਾਊਗੀ?
ਹਾਂਜੀ। ਨਹੀਂ, ਮੁਸ਼ਕਲ ਹੈ ਜੀ।
ਅੱਛਾ।
ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਤੇ ਟਮਾਟਰ ਵਿਕ ਨਹੀਂ ਰਿਹਾ ਅੱਗੇ। ਠੀਕ ਹੈ, ਫੈਕਟਰੀਆਂ ਵਾਲੇ ਊਂ ਸਸਤਾ ਲੈਂਦੇ ਜੀ।
ਤੇ ਤੁਸੀਂ ਕਿੰਨੀ ਕੁ ਬੀਜੀ ਹੈ ਟਮਾਟਰ?
ਟਮਾਟਰ ਆਹ 6 ਕਿੱਲੇ ਆ ਜੀ।
ਠੀਕ ਹੈ।
ਛੇਆਂ ਦੇ ਛੇਆਂ ਕਿੱਲੇ ਬਰਬਾਦ ਹੋ ਗਏ ਜੀ।
ਤੇ ਪੂਰੇ ਪਿੰਡ ਦੀ ਗੱਲ ਕਰੀਏ, ਕਿਉਂਕਿ ਇਹ ਨੇੜੇ ਤੇੜੇ ਪਿੰਡ ਵੇਖਿਆ ਜਾਂਦਾ ਕਿ ਜ਼ਿਆਦਾਤਰ ਇੱਥੇ ਗੋਭੀ ਤੇ ਟਮਾਟਰ ਹੀ ਬੀਜੇ ਜਾਂਦੇ ਆ, ਤੇ ਕਿੰਨਾ ਏਰੀਆ ਹੋਊਗਾ ਜਿਹੜਾ ਇਹ ਚੀਜ਼ ਦੇ ਵਿੱਚ ਆਇਆ?
ਟਮਾਟਰ ਤਾਂ ਹੁਣ ਕੋਈ ਕਹਿ ਨਹੀਂ ਸਕਦਾ ਜੀ, ਸਾਰਾ ਏਰੀਆ ਪਿੰਡ ਹੀ ਸਾਰਾ ਟਮਾਟਰ ਲਾਉਂਦਾ ਜੀ।
ਸਾਰਿਆਂ ਨੂੰ ਇਹੀ ਦਿੱਕਤ ਆ ਰਹੀ ਹੈ?
ਹਾਂਜੀ, ਸਾਰਿਆਂ ਨੂੰ ਇਹੀ ਦਿੱਕਤ ਆ ਰਹੀ ਹੈ।
ਸੋ ਹਰ ਵਾਰ ਦੀ ਤਰ੍ਹਾਂ ਇਸ ਵਾਰ ਫੇਰ ਜਿਹੜਾ ਹੈਗਾ ਕਿਸਾਨਾਂ ਨੂੰ ਜਿਹੜੀ ਹੈਗੀ ਦਿੱਕਤ ਟਮਾਟਰ ਚਾਹੇ ਗੋਭੀ ਫਲ ਹੋਵੇ, ਗੋਭੀ ਹੋਵੇ, ਹਰ ਇੱਕ ਚੀਜ਼ ਦੀ ਆ ਰਹੀ ਹੈਗੀ ਆ। ਹਾਲਾਂਕਿ ਇਸ ਵਿੱਚ ਮੰਡੀਕਰਨ ਦੀ ਸਮੱਸਿਆ ਆ ਰਹੀ ਹੈ। ਦੂਜੇ ਪਾਸੇ ਜਿਵੇਂ ਬੇਮੌਸਮੀ ਜਿਹੜੀ ਬਾਰਿਸ਼ ਹੋਈ ਆ, ਉਸ ਦੇ ਨਾਲ ਜਿਹੜਾ ਟਮਾਟਰ ਨੁਕਸਾਨ ਹੋ ਰਿਹਾ ਤੇ ਜਿਨ੍ਹਾਂ ਵੱਲੋਂ ਜੋ ਲੱਖਾਂ ਰੁਪਏ ਭਰ ਕੇ ਜਿਹੜੇ ਠੇਕੇ ਤੇ ਪੈਲੀ ਲਈ ਗਈ ਹੈ, ਉਸ ਦੀ ਭਰਪਾਈ ਨਹੀਂ ਹੋ ਰਹੀ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੇਜ਼ਮੀਨੇ ਕਿਸਾਨਾਂ ਲਈ ਸਰਕਾਰ ਕਦੋਂ ਹੱਥ ਅੱਗੇ ਆਉਂਦਾ ਹੈ ਤੇ ਤਾਂ ਜੋ ਇਹ ਆਪਣਾ ਗੁਜ਼ਾਰਾ ਕਰ ਸਕਣ ਤੇ ਜੋ ਇਹਨਾਂ ਉੱਪਰ ਜੋ ਲਗਾਤਾਰ ਇਹਨਾਂ ਕਹਿਣਾ ਕਿ ਜੋ ਇਹਨਾਂ ਦਾ ਮੁਆਵਜ਼ਾ ਦਿੰਦਾ ਜਾਂ ਦਿੱਤਾ ਜਾਵੇ ਅਤੇ ਨਾਲ ਦੀ ਨਾਲ ਜਿਹੜਾ ਇਹਨੂੰ ਹੋਰ ਮਦਦ ਵੀ ਸਰਕਾਰਾਂ ਵੱਲੋਂ ਜਿਹੜੀ ਕੀਤੀ ਜਾਵੇ, ਦੇਖਣ ਵਾਲਾ ਸਮਾਂ ਹੋਵੇਗਾ। Jagbani ਟੀਵੀ ਲਈ ਜਗਤਾਰ ਸਿੰਘ।